2024 ਲਈ ਕੈਲਗਰੀ ਵਿੱਚ 10 ਉੱਚ ਮੰਗ ਵਾਲੀਆਂ ਨੌਕਰੀਆਂ। ਹਾਲ ਹੀ ਵਿੱਚ ਬੇਰੁਜ਼ਗਾਰੀ ਵਿੱਚ ਵਾਧੇ ਨਾਲ ਕੈਲਗਰੀ ਅਜੇ ਵੀ ਅਲਬਰਟਾ, ਕੈਨੇਡਾ ਵਿੱਚ ਮੌਕਿਆਂ ਤੇ ਆਰਥਿਕ ਗਤੀਵਿਧੀਆਂ ਦਾ ਕੇਂਦਰ ਹੈ। ਕੈਲਗਰੀ ਲਈ 2024 ਵਿੱਚ ਰੁਜ਼ਗਾਰ ਦਾ ਦ੍ਰਿਸ਼ਟੀਕੋਣ ਚਮਤਕਾਰ ਜਾਪ ਰਿਹਾ ਹੈ ਤੇ ਕਈ ਖੇਤਰਾਂ ਵਿੱਚ ਬਹੁਤ ਸਾਰੇ ਵਿਕਲਪ ਅਤੇ ਬੇਰੁਜ਼ਗਾਰੀ ਵਿੱਚ ਵਾਧਾ ਦੂਜੇ ਕੈਨੇਡੀਅਨ ਪ੍ਰਾਂਤਾਂ ਤੋਂ ਲੋਕਾਂ ਦੀ ਆਮਦ ਦਾ ਕਾਰਨ ਹੈ। ਇਹ ਇੱਕ ਜੀਵੰਤ ਅਤੇ ਤੇਜ਼ੀ ਨਾਲ ਫੈਲਣ ਵਾਲਾ ਮਹਾਨਗਰ ਹੈ। ਸਾਰੇ ਉਦਯੋਗ ਕੈਲਗਰੀ ਵਿੱਚ ਜਿੱਥੇ ਨੌਕਰੀ ਦੇ ਬਾਜ਼ਾਰ ਨੂੰ ਬਹੁਤ ਤੇਜ਼ੀ ਨਾਲ ਫੈਲਾ ਰਹੇ ਨੇ, ਕਿਉਂਕਿ ਅਸੀਂ 2024 ਦੇ ਅੰਤ ਤੱਕ ਪਹੁੰਚ ਚੁੱਕੇ ਹਾਂ। ਇਹ ਜਾਣਨਾ ਕਿ ਕਿਹੜੇ ਅਹੁਦਿਆਂ ਦੀ ਬਹੁਤ ਮੰਗ ਹੈ, ਉਹਨਾਂ ਲਈ ਬਹੁਤ ਮਹੱਤਵਪੂਰਨ ਹੈ ਜੋ ਇਸ ਊਰਜਾਵਾਨ ਮਹਾਨਗਰ ਵਿੱਚ ਪ੍ਰਵਾਸ ਕਰਨਾ ਚਾਹੁੰਦੇ ਨੇ ਜਾਂ ਆਪਣੇ ਕੈਰੀਅਰ ਨੂੰ ਅੱਗੇ ਵਧਾਉਣਾ ਚਾਹੁੰਦੇ ਨੇ। ਇਹ ਗੱਲ 2024 ਲਈ ਕੈਲਗਰੀ ਦੇ 10 ਇਨ ਡਿਮਾਂਡ ਪੇਸ਼ਿਆਂ ਨੂੰ ਸੂਚੀਬੱਧ ਕਰਦਾ ਹੈ। ਉਹਨਾਂ ਦੀ ਤਨਖਾਹ ਦੀਆਂ ਰੇਂਜਾਂ ਦੀ ਸੰਭਾਵਨਾ ਉਪਲਬਧ ਅਹੁਦਿਆਂ ਦੇ ਨਾਲ। ਜੇਕਰ ਤੁਸੀਂ ਕੈਲਗਰੀ ਵਿੱਚ ਜਾਣ ਜਾਂ ਉੱਥੇ ਆਪਣਾ ਕੈਰੀਅਰ ਵਧਾਉਣ ਬਾਰੇ ਸੋਚ ਰਹੇ ਹੋ, ਤਾਂ ਹੁਣੇ ਇਹਨਾਂ ਮੰਗਾਂ ਵਿੱਚ ਅਹੁਦਿਆਂ ਦੀ ਪੜਚੋਲ ਕਰੋ। ਸਿਖਲਾਈ ਪ੍ਰਮਾਣ ਪੱਤਰ ਅਤੇ ਅਨੁਭਵ ਪ੍ਰਾਪਤ ਕਰੋ ਜਿਸ ਲਈ ਤੁਹਾਨੂੰ ਤਿਆਰ ਰਹਿਣ ਦੀ ਜ਼ਰੂਰਤ ਹੈ। ਫਿਰ 2024 ਵਿੱਚ ਕੈਲਗਰੀ ਦੇ ਮਜ਼ਬੂਤ ਰੁਜ਼ਗਾਰ ਬਾਜ਼ਾਰ ਦਾ ਤੁਸੀਂ ਲਾਭ ਚੱਕ ਸਕੋਗੇ। Number 1, software developer. Calgary ਦੀ ਸਭ ਤੋਂ ਵੱਧ ਮੰਗੀ ਜਾਣ ਵਾਲੀ ਨੌਕਰੀਆਂ ਵਿੱਚੋਂ ਅਜੇ ਵੀ ਸਾਫਟਵੇਅਰ ਵਿਕਾਸ ਹੈ। ਸ਼ਹਿਰ ਦੇ ਵਧ ਰਹੇ ਤਕਨੀਕੀ ਖੇਤਰ ਦਾ ਮਤਲਬ ਹੈ ਕਿ ਕਾਰੋਬਾਰ ਹਮੇਸ਼ਾ ਆਪਣੇ ਡਿਜੀਟਲ ਉਤਪਾਦਕਾਂ ਨੂੰ ਬਣਾਉਣ, ਸਮਰਥਨ ਕਰਨ ਅਤੇ ਵਧਾਉਣ ਲਈ ਹੁਨਰਮੰਦ ਸਾਫਟਵੇਅਰ ਇੰਜੀਨੀਅਰਾਂ ਦੀ ਤਲਾਸ਼ ਕਰਦੇ ਨੇ। ਤੇਲ ਅਤੇ ਗੈਸ, ਸਿਹਤ ਸੰਭਾਲ ਅਤੇ ਵਿੱਤ ਸਮੇਤ ਬਹੁਤ ਸਾਰੇ ਉਦਯੋਗਾਂ ਵਿੱਚ ਜ਼ਰੂਰਤ ਦੇਖੀ ਜਾਂਦੀ ਹੈ। ਖਾਸ ਤੌਰ ਤੇ ਕਲਾਊਡ ਕੰਪਿਊਟਿੰਗ ਪਲੇਟਫਾਰਮ ਅਤੇ ਪਾਈਥਨ, ਜਾਵਾ ਵਰਗੀਆਂ ਭਾਸ਼ਾਵਾਂ ਵਿੱਚ ਮੁਹਾਰਤ ਵਾਲੇ ਡਿਵੈਲਪਰਾਂ ਦੀ ਬਹੁਤ ਜ਼ਿਆਦਾ ਮੰਗ ਹੈ। ਤਨਖਾਹ ਸੀਮਾ ਦੀ ਗੱਲ ਕੀਤੀ ਜਾਵੇ ਤਾਂ ਕੈਨੇਡੀਅਨ ਡਾਲਰ 60,000 ਤੋਂ 1,20,000, ਅਨੁਭਵ ਦੇ ਪੱਧਰ ਤੇ ਨਿਰਭਰ ਕਰਦਾ ਹੈ। ਸੰਭਾਵਿਤ ਨੌਕਰੀਆਂ ਦੀ ਸੰਖਿਆ ਲਗਭਗ 1200 ਹੈ। Number 2, project manager. Project manager ਇਹ ਯਕੀਨੀ ਬਣਾਉਣ ਲਈ ਜ਼ਰੂਰੀ ਹਨ ਕਿ ਪ੍ਰੋਜੈਕਟ ਅਨੁਸੂਚੀ ਦੇ ਦਾਇਰੇ ਦੇ ਅੰਦਰ ਅਤੇ ਬਜਟ ਦੇ ਅੰਦਰ ਮੁਕੰਮਲ ਹੋ ਗਏ ਹਨ। ਕੈਲਗਰੀ ਦੀ ਵਿਭਿੰਨ ਆਰਥਿਕਤਾ ਦੇ ਕਾਰਨ ਊਰਜਾ, IT ਅਤੇ ਉਸਾਰੀ ਉਦਯੋਗਾਂ ਵਿੱਚ ਪ੍ਰੋਜੈਕਟ ਮੈਨੇਜਰਾਂ ਦੀ ਲੋੜ ਹੁੰਦੀ ਹੈ। ਹੋਰਾਂ ਵਿੱਚ ਵੀ ਜਿੱਥੇ ਦੱਸਿਆ ਜਾਵੇ, ਪ੍ਰੋਜੈਕਟ ਪ੍ਰਬੰਧਨ ਪੇਸ਼ੇ ਪ੍ਰਮਾਣੀਕਰਨ ਰੁਜ਼ਗਾਰ ਦੇ ਮੌਕੇ ਅਤੇ ਸੰਭਵ ਤਨਖਾਹ ਵਿੱਚ ਬਹੁਤ ਸੁਧਾਰ ਕਰ ਰਹੇ ਨੇ। ਤਨਖਾਹ ਦੀ ਰੇਂਜ ਅਨੁਭਵ ਆਧਾਰ ਤੇ ਕੈਨੇਡੀਅਨ ਡਾਲਰ 65,000 ਤੋਂ 1,30,000। ਇਸ ਸਮੇਂ ਲਗਭਗ 900 ਨੌਕਰੀਆਂ ਉਪਲਬਧ ਹੋਣ ਦੀ ਉਮੀਦ ਦੱਸੀ ਜਾ ਰਹੀ ਹੈ। ਨੰਬਰ 3, ਲਾਇਸੈਂਸਸ਼ੁਦਾ ਨਰਸਾਂ।
ਕੈਲਗਰੀ ਦੇ ਵਧਦੇ ਸਿਹਤ ਸੰਭਾਲ ਉਦਯੋਗ ਵਿੱਚ ਰਜਿਸਟਰਡ ਨਰਸਾਂ ਦੀ ਬਹੁਤ ਜ਼ਿਆਦਾ ਮੰਗ ਹੈ। ਬੁਢਾਪੇ ਦੀ ਜਨਸੰਖਿਆ ਅਤੇ ਵਧਦੀ ਆਬਾਦੀ ਕਾਰਨ ਮੈਡੀਕਲ ਮਾਹਰਾਂ ਦੀ ਲੋੜ ਹਮੇਸ਼ਾ ਵਧੀ ਰਹਿੰਦੀ ਹੈ। ਖਾਸ ਤੌਰ ਤੇ ਜੈਰੀਐਟ੍ਰਿਕਸ, ਐਮਰਜੈਂਸੀ ਦੇਖਭਾਲ ਅਤੇ ਓਨਕੋਲੋਜੀ ਦੀ ਵਿਸ਼ੇਸ਼ਤਾ ਵਾਲੀ ਨਰਸਾਂ ਦੀ ਬਹੁਤ ਜ਼ਿਆਦਾ ਮੰਗ ਹੈ। ਸ਼ਾਨਦਾਰ ਤਨਖਾਹ ਤੋਂ ਇਲਾਵਾ ਰਜਿਸਟਰਡ ਨਰਸਾਂ ਅਕਸਰ ਪੇਸ਼ੇਵਰ ਵਿਕਾਸ ਦੇ ਵਿਆਪਕ ਲਾਭ ਅਤੇ ਸੰਭਾਵਨਾ ਦਾ ਆਨੰਦ ਮਾਣਦੀਆਂ ਨੇ। ਕੈਲਗਰੀ ਵਿੱਚ ਇਸ ਸਮੇਂ ਲਗਭਗ 1500 ਨੌਕਰੀਆਂ ਦੇ ਉਪਲਬਧ ਹੋਣ ਦੀ ਉਮੀਦ ਦੱਸੀ ਜਾ ਰਹੀ ਹੈ। ਸ਼ੁਰੂਆਤੀ ਤਨਖਾਹ ਸੀਮਾ ਕੈਨੇਡੀਅਨ $70,000 ਦੱਸੀ ਜਾ ਰਹੀ ਹੈ, ਪਰ ਇਹ ਸੀਨੀਅਰ ਪੱਧਰ ਲਈ ਕੈਨੇਡੀਅਨ 1,10,000 ਦਾ ਇਸ ਤੋਂ ਵੀ ਵੱਧ ਹੋ ਸਕਦੀ ਹੈ। ਨੰਬਰ 4, ਡਾਟਾ ਵਿਸ਼ਲੇਸ਼ਕ। ਵੱਡੇ ਡਾਟਾ ਸੈੱਟਾਂ ਦੀ ਉਹਨਾਂ ਦੀ ਵਿਆਖਿਆ ਦੁਆਰਾ ਡਾਟਾ ਵਿਸ਼ਲੇਸ਼ਕ ਕਾਰੋਬਾਰਾਂ ਨੂੰ ਪੜ੍ਹੇ ਲਿਖੇ ਨਿਰਣੇ ਕਰਨ ਵਿੱਚ ਸਹਾਇਤਾ ਕਰਨ ਲਈ ਬੜੇ ਜ਼ਰੂਰੀ ਨੇ। ਭਵਿੱਖਬਾਣੀ ਕਰਨ ਵਾਲੇ ਮਾਡਲ, ਵਿਜ਼ੂਅਲਾਈਜੇਸ਼ਨ ਅਤੇ ਰੁਝਾਨ ਪਛਾਣ, ਇਹ ਸਾਰੇ ਨੌਕਰੀਆਂ ਦੇ ਵਰਣਨ ਦਾ ਹਿੱਸਾ ਹੈ। ਬੈਂਕ, ਪਰਚੂਨ ਅਤੇ ਤੇਲ ਅਤੇ ਗੈਸ ਉਦਯੋਗ ਵਿਸ਼ੇਸ਼ ਤੌਰ ਤੇ ਸੰਚਾਰ ਪ੍ਰਭਾਵ ਕਾਰਪੋਰੇਟ ਰਣਨੀਤੀ ਦਾ ਸਮਰਥਨ ਕਰਨ ਲਈ ਡਾਟਾ ਵਿਸ਼ਲੇਸ਼ਕ ਤੇ ਨਿਰਭਰ ਕਰਦਾ ਹੈ। ਐਕਸਲ, SQL ਅਤੇ ਡਾਟਾ ਵਿਜ਼ੂਅਲਾਈਜੇਸ਼ਨ ਪ੍ਰੋਗਰਾਮ ਜਿਵੇਂ ਕਿ ਝਾਂਕੀ ਜਾਂ ਪਾਵਰ BI ਨੂੰ ਨਿਪੁੰਨਤਾ ਨਾਲ ਵਰਤਿਆ ਜਾਣਾ ਚਾਹੀਦਾ। ਸ਼ੁਰੂਆਤ ਕਰਨ ਵਾਲਿਆਂ ਲਈ ਕੈਨੇਡੀਅਨ ਡਾਲਰ ਤਨਖਾਹ 55,000 ਤੋਂ ਲੈ ਕੇ ਸੀਨੀਅਰ ਪੱਧਰ ਤੱਕ 1,10,000 ਤੱਕ ਭੁਗਤਾਨ ਸੀਮਾ। ਇਸ ਸਮੇਂ ਮਾਰਕੀਟ ਵਿੱਚ ਲਗਭਗ 800 ਨੌਕਰੀਆਂ ਉਪਲਬਧ ਨੇ। ਨੰਬਰ 5, ਇਲੈਕਟ੍ਰੀਸ਼ਨ। ਨਿਰਮਾਣ ਵਿੱਚ ਜਿੰਨਾ ਦੇਖਭਾਲ ਇਲੈਕਟ੍ਰੀਸ਼ਨ ਜ਼ਰੂਰੀ ਨੇ। ਉਦਯੋਗ ਉੱਦਮ ਅਤੇ ਕੈਲਗਰੀ ਵਿੱਚ ਲਗਾਤਾਰ ਸ਼ਹਿਰੀ ਵਿਕਾਸ ਇਲੈਕਟ੍ਰੀਸ਼ਨਾਂ ਦੀ ਜ਼ਰੂਰਤ ਨੂੰ ਵਧਾਉਂਦੇ ਨੇ। ਰੁਜ਼ਗਾਰ ਦੇ ਵਧੀਆ ਮੌਕੇ ਆਮ ਤੌਰ ਤੇ ਉਦਯੋਗ ਜਾਂ ਵਪਾਰਕ ਮੁਹਾਰਤ ਵਾਲੇ ਸਿਖਲਾਈ ਪ੍ਰਾਪਤ ਇਲੈਕਟ੍ਰੀਸ਼ਨਾਂ ਲਈ ਪਾਏ ਜਾਂਦੇ ਨੇ। ਨਵੇਂ ਉਦਯੋਗ ਊਰਜਾ ਪ੍ਰਣਾਲੀ ਦਾ ਗਿਆਨ, ਜਿਵੇਂ ਕਿ ਸੂਰਜੀ ਪੈਨਲਾਂ ਦੀ ਸਥਾਪਨਾ, ਵੀ ਵੱਧ ਤੋਂ ਵੱਧ ਮੰਗ ਕੀਤੀ ਜਾ ਰਹੀ ਹੈ। ਨਵੇਂ ਪੇਸ਼ੇਵਰਾਂ ਲਈ ਤਨਖਾਹ $55,000 ਤੋਂ ਸ਼ੁਰੂ ਹੋ ਕੇ ਸੀਨੀਅਰ ਪੱਧਰ ਲਈ $1,00,000 ਤੱਕ ਹੋ ਸਕਦੀ ਹੈ। ਇਸ ਸਮੇਂ 700 ਨੌਕਰੀਆਂ ਬਿਲਕੁਲ ਉਪਲਬਧ ਨੇ। ਨੰਬਰ 6, ਮਾਰਕੀਟਿੰਗ ਵਿੱਚ ਮਾਹਰ। ਵਧੇਰੇ ਲੋਕਾਂ ਤੱਕ ਪਹੁੰਚ ਅਤੇ ਖਪਤਕਾਰਾਂ ਨਾਲ ਗੱਲਬਾਤ ਕਰਨ ਦੇ ਚਾਹਵਾਨ ਕਾਰੋਬਾਰ ਮਾਰਕੀਟਿੰਗ ਮਾਹਰਾਂ ਦੀ ਜ਼ਰੂਰਤ ਹੁੰਦੀ ਹੈ। ਕੈਲਗਰੀ ਦੀਆਂ ਕੰਪਨੀਆਂ ਜੋ ਤਕਨੀਕੀ, ਪਰਚੂਨ, ਤੇਲ ਅਤੇ ਗੈਸ ਵਿੱਚ ਮੁਹਾਰਤ ਰੱਖਦੀਆਂ ਨੇ, ਖਾਸ ਤੌਰ ਤੇ ਮਾਰਕੀਟਿੰਗ ਮਾਹਰਾਂ ਦੀ ਭਾਲ ਕਰਦੀਆਂ ਰਹਿੰਦੀਆਂ ਨੇ, ਜੋ ਜੇਤੂ ਯੋਜਨਾਵਾਂ ਅਤੇ ਮੁਹਿੰਮਾਂ ਬਣਾ ਸਕਦੀਆਂ ਨੇ। ਸੋਸ਼ਲ ਮੀਡੀਆ ਪ੍ਰਸਾਰਣ, ਸਮੱਗਰੀ ਵਿਕਾਸ, SEO ਅਤੇ ਡਿਜੀਟਲ ਮਾਰਕੀਟ ਵਿੱਚ ਯੋਗਤਾ ਦੀ ਬਹੁਤ ਜ਼ਿਆਦਾ ਮੰਗ ਹੈ। ਡੇਟਾ ਦੁਆਰਾ ਸੰਚਾਲਿਤ ਵਿਸ਼ਲੇਸ਼ਣ ਅਤੇ ਮਾਰਕੀਟਿੰਗ ਦੀ ਪਿਛੋਕੜ ਵਾਲੇ ਲੋਕ ਰੁਜ਼ਗਾਰ ਦੇ ਮੌਕਿਆਂ ਅਤੇ ਉੱਚ ਤਨਖਾਹ ਦੀ ਵੀ ਉਮੀਦ ਕਰ ਸਕਦੇ ਨੇ। ਸੀਨੀਅਰ ਪੱਧਰ ਤੇ ਇਹ ਤਨਖਾਹ $50,000 ਤੋਂ $1,00,000 ਦੇ ਵਿਚਕਾਰ ਭੁਗਤਾਨ ਦੀ ਰੇਂਜ। ਇਸ ਵੇਲੇ ਲਗਭਗ 600 ਨੌਕਰੀਆਂ ਸੂਚੀਬੱਧ ਹੋਣ ਦਾ ਅਨੁਮਾਨ ਵੀ ਦੱਸਿਆ ਜਾ ਰਿਹਾ ਹੈ। ਨੰਬਰ 7, ਉਸਾਰੀ ਪ੍ਰਬੰਧਨ। ਬਹੁਤ ਸਾਰੇ ਰੀਅਲ ਅਸਟੇਟ ਅਤੇ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਦੀ ਪ੍ਰਗਤੀ ਅਧੀਨ ਕੈਲਗਰੀ ਨੂੰ ਉਸਾਰੀ ਪ੍ਰਬੰਧਾਂ ਦੀ ਬੁਰੀ ਤਰ੍ਹਾਂ ਜ਼ਰੂਰਤ। ਇਹ ਮਹਾਰਤ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਿਲਡਿੰਗ ਨੌਕਰੀਆਂ ਦੇ ਪ੍ਰਬੰਧਨ ਕਰਦੇ ਨੇ, ਇਹ ਯਕੀਨੀ ਬਣਾਉਂਦੇ ਹੋਏ ਉਹ ਡੈਡਲਾਈਨ, ਬਜਟ ਅਤੇ ਸੁਰੱਖਿਆ ਨਿਯਮਾਂ ਦੀ ਪਾਲਣਾ ਕਰਦੇ ਨੇ। ਇੰਜੀਨੀਅਰਾਂ ਅਤੇ ਆਰਕੀਟੈਕਟ ਵਿੱਚ ਇੱਕ ਪਿਛੋਕੜ ਦੇ ਨਾਲ-ਨਾਲ ਮਜ਼ਬੂਤ ਲੀਡਰਸ਼ਿਪ ਗੁਣ ਇੱਕ ਉਸਾਰੀ ਪ੍ਰਬੰਧਨ ਦੇ ਪੇਸ਼ੇ ਮੌਕਿਆਂ ਨੂੰ ਵਧਾ ਸਕਦੇ ਨੇ। ਇਸ ਤੋਂ ਇਲਾਵਾ PMP ਜਾਂ ਫਿਰ LEED, Leader in Energy and Environmental Design ਵਰਗੇ ਪ੍ਰਮਾਣੀਕਰਨ ਕੈਰੀਅਰ ਦੀਆਂ ਸੰਭਾਵਨਾ ਵੀ ਬਹੁਤਤ ਬਣਾਉਂਦੀਆਂ ਨੇ। ਉਸਾਰੀ ਪ੍ਰਬੰਧਨਾਂ ਨੂੰ ਐਂਟਰੀ ਪੱਧਰ ਲਈ ਕੈਨੇਡੀਅਨ ਡਾਲਰ 70,000 ਤੋਂ ਕੈਨੇਡੀਅਨ ਡਾਲਰ 85,000 ਅਤੇ ਸੀਨੀਅਰ ਪੱਧਰ ਲਈ 1 ਲੱਖ ਤੋਂ 1,30,000 ਡਾਲਰ ਦੇ ਵਿਚਕਾਰ ਕਿਤੇ ਵੀ ਪਿੰਡ ਪ੍ਰਾਪਤ ਹੁੰਦੇ ਨੇ। ਮੌਜੂਦਾ ਬਾਜ਼ਾਰ ਵਿੱਚ ਲਗਭਗ 500 ਨੌਕਰੀਆਂ ਖੁੱਲ੍ਹਣ ਦੀ ਉਮੀਦ ਦੱਸੀ ਜਾ ਰਹੀ ਹੈ। ਨੰਬਰ 8, ਮਨੁੱਖੀ ਸਰੋਤ ਪ੍ਰਬੰਧਨ। ਬਹੁਤ ਸਾਰੇ ਉਦਯੋਗਾਂ ਵਿੱਚ ਕੰਪਨੀਆਂ ਦੇ ਕਰਮਚਾਰੀਆਂ ਦੇ ਪ੍ਰਭਾਵਸ਼ਾਲੀ ਪ੍ਰਬੰਧਨ ਮਨੁੱਖੀ ਸਰੋਤ ਪ੍ਰਬੰਧਕਾਂ ਤੇ ਨਿਰਭਰ ਕਰਦੀ ਹੈ। ਇਹ ਮਾਹਰ ਕੈਲਗਰੀ ਵਿੱਚ ਲਾਭਾਂ, ਭਰਤੀ, ਕਰਮਚਾਰੀ ਸੰਬੰਧਾਂ ਅਤੇ ਕਿਰਤ ਕਾਨੂੰਨਾਂ ਦੀ ਪਾਲਣਾ ਨਾਲ ਨਜਿੱਠਣ ਦੇ ਲਈ ਲੋੜੀਂਦੇ ਨੇ। ਇਸ ਸਥਿਤੀ ਵਿੱਚ ਸਫਲਤਾਪੂਰਵਕ RH software ਅਨੁਭਵ ਰੁਜ਼ਗਾਰ ਕਾਨੂੰਨਾਂ ਦੀ ਸਮਝ ਅਤੇ ਸਮਝਦਾਰ ਲੋਕਾਂ ਦੀਆਂ ਯੋਗਤਾਵਾਂ ਤੇ ਨਿਰਭਰ ਕਰਦੀ ਹੈ। ਰੁਜ਼ਗਾਰ ਦੇ ਮੌਕਿਆਂ ਦੇ ਲਈ ਆਮਦਨੀ ਦੀਆਂ ਸੰਭਾਵਨਾ ਨੂੰ ਹੋਰ ਬਿਹਤਰ ਬਣਾਉਣ ਲਈ SHRM, Society for Human Resources Management, ਜਾਂ ਫਿਰ CHRP, Certified Human Resource Profile ਵਰਗੇ HR ਪ੍ਰਮਾਣੀਕਰਨ ਹਨ। ਤਨਖਾਹ ਦੀ ਗੱਲ ਕੀਤੀ ਜਾਵੇ ਤਾਂ 80,000 ਡਾਲਰ ਤੋਂ 1,20,000 ਦੇ ਵਿਚਕਾਰ ਕਿਤੇ ਵੀ ਤੈਅ ਹੋ ਸਕਦੀ ਹੈ। ਸੰਭਾਵਿਤ ਨੌਕਰੀਆਂ ਦੀ ਸੰਖਿਆ 450। ਨੰਬਰ 9, ਵਾਤਾਵਰਣ ਇੰਜੀਨੀਅਰ। ਵਾਤਾਵਰਣ ਸੰਬੰਧੀ ਮੁੱਦਿਆਂ ਦੇ ਵਰਣਨ ਨਾਲ ਕੈਲਗਰੀ ਦੀ ਵਾਤਾਵਰਣ ਇੰਜੀਨੀਅਰਾਂ ਦੀ ਜਿੱਥੇ ਜ਼ਰੂਰਤ ਵੱਧਦੀ ਜਾ ਰਹੀ ਹੈ। ਟਿਕਾਊ ਵਿਕਾਸ, ਪ੍ਰਦੂਸ਼ਣ ਕੰਟਰੋਲ ਅਤੇ ਰਹਿੰਦ ਖੂੰਹਦ ਪ੍ਰਬੰਧਨ ਨਾਲ ਸੰਬੰਧਿਤ ਪ੍ਰੋਜੈਕਟਾਂ ਤੇ ਇਹ ਇੰਜੀਨੀਅਰ ਸਖਤ ਮਿਹਨਤ ਕਰਦੇ ਨੇ। ਵਾਤਾਵਰਣ ਇੰਜੀਨੀਅਰਾਂ ਨੂੰ ਨਿਯੁਕਤ ਕਰਨਾ ਖਾਸ ਤੌਰ ਤੇ ਤੇਲ ਅਤੇ ਗੈਸ ਨਿਰਮਾਣ ਅਤੇ ਮਿਊਨਿਸਪਲ ਸੇਵਾਵਾਂ ਵਾਲੀਆਂ ਕੰਪਨੀਆਂ ਲਈ ਫਾਇਦੇਮੰਦ ਹੁੰਦਾ ਹੈ, ਜੋ ਟਿਕਾਊ ਅਭਿਆਸਾਂ ਦਾ ਸਮਰਥਨ ਕਰਨਾ ਅਤੇ ਰੈਗੂਲੇਟਰੀ ਪਾਲਣਾ ਦੀ ਗਰੰਟੀ ਦੇਣਾ ਚਾਹੁੰਦੇ ਨੇ। ਵਾਤਾਵਰਣ ਇੰਜੀਨੀਅਰਾਂ ਦੀ ਡਿਗਰੀ ਜਾਂ ਇਸ ਤਰ੍ਹਾਂ ਦੇ ਅਨੁਸ਼ਾਸਨ ਦੇ ਨਾਲ ਨਾਲ ਲੋੜੀਂਦੇ ਪ੍ਰਮਾਣ ਪੱਤਰਾਂ ਨਾਲ ਰੁਜ਼ਗਾਰ ਦੇ ਮੌਕੇ ਬਹੁਤ ਵਧਾਏ ਜਾ ਸਕਦੇ ਨੇ। ਤਨਖਾਹ ਸੀਮਾ ਦੀ ਗੱਲ ਕੀਤੀ ਜਾਵੇ ਤਾਂ 60,000 ਡਾਲਰ ਕੈਨੇਡੀਅਨ ਤੋਂ ਸ਼ੁਰੂ ਹੋ ਕੇ 75,000 ਡਾਲਰ ਕਰਨ ਵਾਲਿਆਂ ਲਈ, ਮੱਧ ਪੱਧਰ ਤੇ ਕੈਨੇਡੀਅਨ ਡਾਲਰ 75,000 ਤੋਂ 90,000, ਸੀਨੀਅਰ ਪੱਧਰ ਤੇ 90,000 1,10,000 ਡਾਲਰ ਤੱਕ। ਸੰਭਾਵਿਤ ਨੌਕਰੀਆਂ ਦੀਆਂ ਅਸਾਮੀਆਂ 400 ਦੱਸੀਆਂ ਜਾ ਰਹੀਆਂ ਨੇ। ਨੰਬਰ 10, ਵਿੱਤੀ ਵਿਸ਼ਲੇਸ਼ਕ। ਕੰਪਨੀਆਂ ਲਈ ਬੁੱਧੀਮਾਨ ਨਿਵੇਸ਼ ਫੈਸਲੇ ਲੈਣ ਵਿੱਤੀ ਮਾਹਰਾਂ ਤੇ ਬਹੁਤ ਜ਼ਿਆਦਾ ਨਿਰਭਰ ਕਰਦਾ ਹੈ। ਕੈਲਗਰੀ ਵਿੱਚ ਬੈਂਕਿੰਗ, ਰੀਅਲ ਅਸਟੇਟ ਅਤੇ ਤੇਲ ਉਦਯੋਗ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਚਾਹੁੰਦੇ ਨੇ।
ਇਹ ਮਾਹਰ ਪੂਰਵ ਅਨੁਮਾਨ ਤਿਆਰ ਕਰਦੇ ਨੇ, ਵਿੱਤੀ ਡੇਟੇ ਦੀ ਜਾਂਚ ਕਰਦੇ ਨੇ ਅਤੇ ਸਿੱਧੇ ਕਾਰਪੋਰੇਟ ਰਣਨੀਤੀਆਂ ਵਿੱਚ ਰਾਏ ਪੇਸ਼ ਕਰਦੇ ਨੇ। ਇਸ ਸਥਿਤੀ ਵਿੱਚ ਮਜ਼ਬੂਤ ਵਿਸ਼ਲੇਸ਼ਕ ਯੋਗਤਾ, ਵਿੱਤੀ ਸਾਫਟਵੇਅਰ ਨਿਪੁੰਨਤਾ ਅਤੇ CFA chartered ਵਿੱਤੀ ਵਿਸ਼ਲੇਸ਼ਕ ਵਰਗੇ ਢੁਕਵੇਂ ਪ੍ਰਮਾਣ ਪੱਤਰਾਂ ਦੀ ਬਹੁਤ ਪ੍ਰਸ਼ੰਸਾ ਕੀਤੀ ਜਾਂਦੀ ਹੈ। ਤਨਖਾਹ ਦੀ ਗੱਲ ਕੀਤੀ ਜਾਵੇ ਤਾਂ ਕੈਨੇਡੀਅਨ ਡਾਲਰ 55,000 ਤੋਂ 70,000 ਐਂਟਰੀ ਪੱਧਰ ਲਈ, ਮੱਧ ਪੱਧਰ ਲਈ ਕੈਨੇਡੀਅਨ ਡਾਲਰ 70,000 ਤੋਂ 85,000 ਅਤੇ ਕੈਨੇਡੀਅਨ ਡਾਲਰ 85,000 ਤੋਂ 1 ਲੱਖ ਸੀਨੀਅਰ ਪੱਧਰ ਲਈ। ਇਸ ਸਮੇਂ ਲਗਭਗ 350 ਨੌਕਰੀਆਂ ਦੀ ਭਰਤੀ ਹੋਣ ਦੀ ਉਮੀਦ ਦੱਸੀ ਜਾ ਰਹੀ ਹੈ। ਕੈਲਗਰੀ ਵਿੱਚ ਬਹੁਤ ਸਾਰੇ ਵੱਖ-ਵੱਖ ਵਿਕਲਪ ਨੇ। ਭਾਵੇਂ ਤੁਸੀਂ ਇੱਕ ਨਵੇਂ ਗ੍ਰੈਜੂਏਟ ਹੋ, ਆਪਣੇ ਕੈਰੀਅਰ ਦੇ ਮੱਧ ਵਿੱਚ ਇੱਕ ਪੇਸ਼ਾਵਰ ਜਾਂ ਕੈਰੀਅਰ ਵਿੱਚ ਤਬਦੀਲੀ ਬਾਰੇ ਵਿਚਾਰ ਕਰ ਰਹੇ ਹੋ, ਤਾਂ ਇਹ ਜੀਵੰਤ ਮਹਾਨਗਰ ਵਿੱਚ ਤੁਹਾਡੀ ਸਫਲਤਾ ਸਭ ਤੋਂ ਵਧੀਆ ਮੌਕਾ ਤੁਹਾਡੀ ਯੋਗਤਾ ਅਤੇ ਤਜਰਬੇ ਨੂੰ ਇਹਨਾਂ ਇਨ ਡਿਮਾਂਡ ਅਹੁਦਿਆਂ ਦੀਆਂ ਲੋੜਾਂ ਨਾਲ ਮੇਲਣਾ ਅਤੇ ਉਸ ਅਨੁਸਾਰ ਆਪਣੇ ਹੁਨਰ ਨੂੰ ਨਿਖਾਰਨਾ। ਇਹ ਸੀ ਅੱਜ ਦੀ ਸਾਡੀ ਇੱਕ ਖਾਸ ਰਿਪੋਰਟ।